ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਆਪਣੇ ਪਰਮਲ ਝੋਨੇ ਦੇ ਵਿੱਚ ਅਤੇ Basmati ਜਿਵੇਂ ਕਿ ਮੁੱਛਲ 1401 ਇਸ ਵਾਰ ਮੈਂ ਲਗਾਇਆਗਾ, ਇਹਦੇ ਵਿੱਚ ਮੈਂ ਨਾ ਤਾਂ ਕੋਈ ਫੰਗੀਸਾਈਡ ਪਾਇਆ, ਜਿਵੇਂ 12 ਤਰੀਟ ਹੋ ਗਿਆ, ਥਾਇਓਫੇਨੇਟ ਮਿਥਾਈਲ 70% ਹੋ ਗਿਆ। ਆਪਣੇ ਕਿਸਾਨ ਭਰਾ ਬਹੁਤ ਛੱਡਦੇ ਆ ਨਾ, ਮੈਂ ਆਪਣੇ ਮੁੱਛਲ 1401 ਨੂੰ ਦਿਖਾਇਆ ਵੀ ਨਹੀਂ। ਇੱਥੋਂ ਤੱਕ ਕਿ ਕੋਈ ਵੀ ਜ਼ਹਿਰ ਕੀਟਨਾਸ਼ਕ ਨਹੀਂ ਪਾਇਆ। ਜ਼ਹਿਰ ਦਾ ਮਤਲਬ ਜਿਵੇਂ ਪਦਾਨ ਹੋ ਗਈ, ਰੀਜੈਂਟ ਹੋ ਗਈ, ਫਰਟੇਰਾ ਹੋ ਗਈ, ਜਮਾ ਨਹੀਂ ਪਾਇਆ। ਤੇ ਮੇਰੇ ਡੈਡੀ ਨੂੰ ਵੀ ਆਪਣੇ ਆਸੇ-ਪਾਸੇ ਦੇ ਕਿਸਾਨ ਕਹਿ ਦਿੰਦੇ ਆ, ਯਾਰ ਤੁਸੀਂ ਤਾਂ ਕਮਲੇ ਹੋ ਗਏ, ਮੁੱਛਲ 1401 ਦੇ ਵਿੱਚ ਤਾਂ ਫੰਗੀਸਾਈਡ ਤੇ ਜ਼ਹਿਰ ਪਾਉਣੀ ਪੈਂਦੀ ਆ, ਇਹਨੂੰ ਸੁੰਡੀ ਵੀ ਬਹੁਤ ਜ਼ਿਆਦਾ ਪੈਂਦੀ ਆ, ਇਹਨੂੰ ਪਦਾਨ ਵੀ ਪਾਉਣੀ ਪੈਂਦੀ ਆ, ਇਹਨੂੰ 12 ਤਰੀਟ ਵੀ ਪਾਉਣਾ ਪੈਂਦਾ, ਇਹਨੂੰ ਬਿਮਾਰੀਆਂ ਬਾਹਲੀਆਂ ਪੈਂਦੀਆਂ, ਬੂਟੇ ਗਲ ਜਾਂਦੇ ਆ। ਇੱਥੋਂ ਤੱਕ ਕਿ ਜਦੋਂ ਮੇਰੇ ਡੈਡੀ ਨੇ ਆਖਿਆ ਅਸੀਂ ਤਾਂ ਯੂਰੀਆ ਵੀ ਬਹੁਤ ਘੱਟ ਪਾਈ ਆ, ਤਾਂ ਕਿਸਾਨਾਂ ਦਾ ਪਤਾ ਕੀ ਕਹਿਣਾ ਸੀਗਾ, ਓਏ ਦੋ ਦੋ ਗੱਟੇ ਹੋਰ ਪਾ ਦੇ, ਇਹ ਤਾਂ ਤਿੰਨ ਤਿੰਨ ਚਾਰ ਚਾਰ ਗੱਟੇ ਲੈ ਜਾਂਦਾ, ਇੰਨੀ ਘੱਟ ਯੂਰੀਆ ਨਾਲ ਤੇ ਇਹਨੇ ਫਟਾਰੇ ਨਹੀਂ ਕਰਨਾ। ਹਾਂ ਸੱਚ, ਮੈਂ ਤੁਹਾਨੂੰ ਯੂਰੀਆ ਦੱਸਾਂ, ਮੇਰੀ ਕੋਸ਼ਿਸ਼ ਸੀ ਕਿ ਇਸ ਵਾਰ ਮੈਂ 80 ਕਿਲੋ ਯੂਰੀਆ ਹੀ 1401 ਦੇ ਵਿੱਚ ਪਾਵਾਂ, ਪਰੰਤੂ ਇੱਕ ਡੋਜ਼ ਮੈਨੂੰ ਵੱਧ ਪਾਉਣੀ ਪੈ ਗਈ, ਤਾਂ ਮੈਂ ਪੂਰੀ 100 ਕਿਲੋ ਯੂਰੀਆ ਆਪਣੇ ਮੁੱਛਲ 1401 ਦੇ ਵਿੱਚ ਪਾਈ ਆ, ਯਾਨੀ ਕਿ ਦੋ ਗੱਟੇ ਤੇ 10 ਕਿਲੋ ਇਸ ਵਿੱਚ ਯੂਰੀਆ ਪੈ ਚੁੱਕੀ ਆ ਤੇ ਯੂਰੀਆ ਬਿਲਕੁਲ ਖਤਮ ਕਰ ਦਿੱਤੀ। ਝੋਨਾ ਤੁਹਾਡੇ ਸਾਹਮਣੇ ਆ। ਕੋਈ ਕਮੀ ਲੱਗਦੀ ਹੈ ਇਹਦੇ ਵਿੱਚ ਤਾਂ ਕਮੈਂਟ ਕਰਕੇ ਦੱਸੋ ਕੀ ਕਮੀ ਹੈ ਇਹਦੇ ਵਿੱਚ। ਇਹਦੇ ਵਿੱਚ ਮੈਂ ਕੋਈ ਜ਼ਹਿਰ ਨਹੀਂ ਪਾਇਆ ਹਲੇ ਤੱਕ, ਕੋਈ ਫੰਗੀਸਾਈਡ ਨਹੀਂ ਪਾਇਆ। ਯੂਰੀਆ ਕਿੰਨੀ ਪਾਈ ਹੈ? 1 ਕੁਇੰਟਲ। ਤੇ ਇਸ ਤੋਂ ਬਾਅਦ ਮੈਂ ਕਰੂੰਗਾ ਸੁੰਡੀ ਵਾਲੀ ਸਪਰੇਅ, ਕਦੋਂ ਕਰੂੰਗਾ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦੂੰਗਾ। ਤਾਂ ਦੋਸਤੋ, ਜਦੋਂ ਮੇਰੇ ਡੈਡੀ ਨੂੰ ਇੰਨਾ ਕੁਝ ਕਹਿ ਦਿੰਦੇ ਆ ਕਿਸਾਨ, ਤਾਂ ਤੁਸੀਂ ਨਾ ਡਰਿਆ ਕਰੋ, ਤੁਸੀਂ ਮੇਰੀ ਵੀਡੀਓ ਚੱਕ ਕੇ ਦੇਖਿਆ ਕਰੋ। ਆਹ ਮੁੱਛਲ 1401 ਦੇ ਵਿੱਚ ਦੁਨੀਆ ਭਰ ਦੀਆਂ ਬਿਮਾਰੀਆਂ ਆਉਂਦੀਆਂ, ਜਦੋਂ ਮੈਂ ਹਾਲੇ ਤੱਕ ਇਹਦੇ ਵਿੱਚ ਕੋਈ ਜ਼ਹਿਰ ਨਹੀਂ ਪਾਇਆ, ਕੋਈ ਫੰਗੀਸਾਈਡ ਨਹੀਂ ਪਾਇਆ। ਜੇਕਰ ਤੁਹਾਡੇ ਕੋਈ ਪਰਮਲ ਝੋਨਾ ਲੱਗਿਆ, ਹਾਈਬ੍ਰਿਡ ਝੋਨਾ ਲੱਗਿਆ ਜਾਂ Basmati 17 18 ਜਾਂ ਕੋਈ ਹੋਰ ਕੋਈ ਵੈਰਾਈਟੀ ਲੱਗੀ ਆ, ਤਾਂ ਨਾ ਡਰਿਆ ਕਰੋ, ਕਿਉਂਕਿ ਮੇਰੇ ਕੋਲੇ ਕਾਫੀ ਸਾਰੇ ਹੁਣ ਫੋਨ ਇਹੋ ਜਿਹੇ ਕਿਸਾਨਾਂ ਦੇ ਆ ਰਹੇ ਆ ਕਿ ਸਰ ਅਸੀਂ ਤੁਹਾਡੀ ਵੀਡੀਓ ਦੇਖ ਕੇ ਕੁਝ ਨਹੀਂ ਪਾਇਆ, ਪਰੰਤੂ ਸਾਨੂੰ ਆਸੇ-ਪਾਸੇ ਦੇ ਕਿਸਾਨ ਡਰਾਈ ਜਾਂਦੇ ਆ। ਸਾਡੇ ਡੈਡੀ ਨੂੰ ਉਹ ਬੁੜਾ ਹੀ ਕਹਿੰਦੇ ਆ, ਸਾਡੇ ਬੁੜੇ ਨੂੰ ਕਹਿ ਦਿੰਦੇ ਆ ਯਾਰ ਵੀ ਯਾਰ ਤੁਹਾਡੇ ਸ਼ੋਰ ਤਾਂ ਕਮਲੇ ਹੋ ਗਏ, ਸ਼ਦਾਈ ਹੋ ਗਏ, ਕਿਹਦੇ ਪਿੱਛੇ ਲੱਗੀ ਜਾਂਦੇ ਆ, ਹਨਾ, ਇਹ ਤਾਂ ਤੁਹਾਡਾ ਝੋਨਾ ਖਰਾਬ ਕਰਨਗੇ। ਤਾਂ ਦੋਸਤੋ ਨਾ ਡਰੋ। ਤੇ ਅੱਗੋਂ ਕਹਿੰਦੇ ਸਾਡਾ ਬੁੜਾ ਸਾਨੂੰ ਕੱਢਦਾ ਗਾਲਾਂ, ਕਹਿੰਦੇ ਯਾਰ ਤੂੰ ਤਾਂ ਯੂਰੀਆ ਵੀ ਘੱਟ ਪਾਈ ਆ। ਤਾਂ ਦੋਸਤੋ ਆਪਾਂ ਯੂਰੀਆ ਪਾਉਣੀ ਆ ਆਪਣੀ ਫਸਲ ਮੁਤਾਬਕ, ਇਹ ਨਹੀਂ ਕਿ ਪਿਛਲੀ ਵਾਰ 4 ਗੱਟੇ ਪਾਏ ਸੀ ਇਸ ਵਾਰ ਵੀ 4 ਗੱਟੇ ਪਾਵਾਂਗੇ। ਫਸਲ ਦੇਖੋ, ਜੇਕਰ ਵਧੀਆ ਫਟਾਰਾ ਕਰੀ ਜਾਂਦਾ, ਵਧੀਆ ਗਰੋਥ ਕਰੀ ਜਾਂਦਾ, ਤਾਂ ਘੱਟ ਯੂਰੀਆ ਨਾਲ ਵੀ ਸਰ ਜਾਊਗਾ। ਅਤੇ ਜੇਕਰ ਆਪਾਂ ਅੱਖਾਂ ਮੀਚ ਕੇ ਪਾਉਣੀ ਹੈ ਤਾਂ ਕਿੰਨੀ ਮਰਜ਼ੀ ਪਾਈ ਜਾਓ, ਇਹ ਫਸਲ ਨੇ ਕਿਹੜਾ ਬੋਲਣਾਗਾ। ਤਾਂ ਦੋਸਤੋ ਇਹ ਵੀਡੀਓ ਉਹਨਾਂ ਕਿਸਾਨ ਭਰਾਵਾਂ ਲਈ ਆ ਜਿਹੜੇ ਬਹੁਤ ਜ਼ਿਆਦਾ ਡਰੀ ਜਾਂਦੇ ਆ। ਡਰਨ ਵਾਲੀ ਕੋਈ ਗੱਲ ਨਹੀਂ। ਆਹ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹ ਮੇਰਾ ਮੁੱਛਲ 1401 ਆ, ਦੇਖ ਲਿਆ, ਹੁਣ ਤੁਹਾਨੂੰ ਹੌਸਲਾ ਹੋ ਜਾਊਗਾ। ਇਹਦੇ ਵਿੱਚ ਹਜੇ ਤੱਕ ਮੈਂ ਕੋਈ ਜ਼ਹਿਰ ਨਹੀਂ ਪਾਇਆ। ਤਾਂ ਨਾ ਡਰੋ, ਆਪਣੀ ਮਿੱਟੀ ਨੂੰ ਜ਼ਹਿਰੀਲੀ ਨਾ ਕਰੋ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ, ਤੁਸੀਂ ਦੁਨੀਆ ਭਰ ਦੇ ਫੰਗੀਸਾਈਡ ਪਾਤੇ ਆ Basmati ਚ, ਮੁੱਛਲ ਚ, ਕੀ ਤੁਸੀਂ ਝੰਡਾ ਰੋਗ ਕੰਟਰੋਲ ਕਰ ਲਿਆ?
ਕਿਉਂਕਿ ਦੋਸਤੋ ਝੰਡਾ ਰੋਗ ਦਾ ਕਾਰਨ ਕੋਈ ਇੱਕ ਨਹੀਂ ਕਿ ਆਪਾਂ ਫੰਗੀਸਾਈਡ ਪਾਈ ਜਾਵਾਂਗੇ ਕੰਟਰੋਲ ਹੋ ਜਾਊਗਾ, ਨਹੀਂ। ਝੰਡਾ ਰੋਗ ਬੀਜ ਰਾਹੀਂ ਵੀ ਫੈਲਦਾ, ਇਹ ਆਪਣੀ ਜ਼ਮੀਨ ਰਾਹੀਂ ਵੀ ਫੈਲਦਾ, ਇਹ ਹਵਾ ਰਾਹੀਂ ਵੀ ਫੈਲਦਾ, ਇਹ ਪਾਣੀ ਰਾਹੀਂ ਵੀ ਫੈਲਦਾ। ਇਸ ਤੋਂ ਇਲਾਵਾ ਜੇਕਰ ਗਰਮੀ ਜ਼ਿਆਦਾ ਪੈ ਜਾਏ ਤਾਂ ਵੀ ਜ਼ਿਆਦਾ ਫੈਲਦਾ, ਯੂਰੀਆ ਜ਼ਿਆਦਾ ਪਾ ਗਿਆ ਤਾਂ ਵੀ ਫੈਲਦਾ, ਬੂਟਾ ਆਪਣਾ ਸਟ੍ਰੈਸ ਦੇ ਵਿੱਚ ਆ ਜਾਏ ਤਾਂ ਵੀ ਫੈਲਦਾ। ਤੇ ਇਸ ਤੋਂ ਇਲਾਵਾ ਸਭ ਤੋਂ ਜਿਹੜਾ ਮੇਨ ਕਾਰਨ ਆ, ਸਭ ਤੋਂ ਵੱਡਾ ਕਾਰਨ ਆ, ਜਿਹੜਾ ਬੂਟਾ ਕਮਜ਼ੋਰ ਹੋਊਗਾ ਉਸ ਨੂੰ ਸਾਰਿਆਂ ਨਾਲੋਂ ਵੱਧ ਬਿਮਾਰੀਆਂ ਆਉਂਦੀਆਂ ਤੇ ਝੰਡਾ ਰੋਗ ਵੀ ਉਸ ਨੂੰ ਆਊਗਾ ਹੀ ਆਊਗਾ। ਤੇ ਇਸ ਲਈ ਆਪਾਂ ਕੀ ਕਰਨਾ, ਜ਼ਹਿਰ ਪਾ ਪਾ ਕੇ ਇਹਨੂੰ ਕਮਜ਼ੋਰ ਨਹੀਂ ਕਰਨਾ, ਇਹਨੂੰ ਤਾਕਤ ਦਿਓ, ਵੱਧ ਤੋਂ ਵੱਧ ਤਾਕਤ ਦਿਓ। ਹਾਂ ਦੋਸਤੋ, ਇਹੀ ਕੰਮ ਮੈਂ ਆਪਣੇ ਮੁੱਛਲ 1401 ਦੇ ਵਿੱਚ ਕੀਤਾ ਤੇ ਇਹਦੇ ਵਿੱਚ ਝੰਡਾ ਰੋਗ ਨਾ ਮਾਤਰ ਕਿਤੇ ਕਿਤੇ ਤੁਹਾਨੂੰ ਮਾੜਾ ਮੋਟਾ ਦਿਸੂਗਾ, ਨਾਲੇ ਕੋਈ ਫੰਗੀਸਾਈਡ ਨਹੀਂ ਪਾਇਆ, ਨਾਲੇ ਕੋਈ ਜ਼ਹਿਰ ਨਹੀਂ ਪਾਇਆ। ਹੁਣ ਜਿਹੜੇ ਕਿਸਾਨ ਭਰਾ ਮੁੱਛਲ 1401 ਲਾਉਂਦੇ ਆ, ਕਿਰਪਾ ਕਰਕੇ ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਤੁਹਾਨੂੰ ਇੱਕੋ ਗੱਲ ਕਹਿਣਗੇ, ਯਾਰ ਸਾਡੇ ਤਾਂ ਨਾ ਇਸ ਮੁੱਛਲ 1401 ਨੇ ਹੱਥ ਖੜੇ ਕਰਵਾਤੇ, ਬਾਹਲਾ ਖਰਚਾ ਕਰਵਾਉਂਦਾ, ਬਾਹਲੀਆਂ ਬਿਮਾਰੀਆਂ ਆਉਂਦੀਆਂ। ਜੇਕਰ ਤੁਹਾਨੂੰ ਕੋਈ ਆਸੇ-ਪਾਸੇ ਕਿਸਾਨ ਜਾਂ ਕੋਈ ਦੁਕਾਨਦਾਰ ਕਹਿੰਦਾ ਯਾਰ ਤੂੰ ਆਹ ਸਮਾਨ ਪਾ ਲਾ, ਕਿਸੇ ਦੇ ਪਿੱਛੇ ਨਾ ਲੱਗ, ਤੇਰਾ ਸਾਰਾ ਝੋਨਾ ਖਰਾਬ ਹੋ ਜਾਊਗਾ, ਤਾਂ ਕਿਰਪਾ ਕਰਕੇ ਤੁਸੀਂ ਮੇਰੀ ਆਹ ਵੀਡੀਓ ਦੇਖ ਲਿਆ ਕਰੋ, ਤੁਹਾਨੂੰ ਹੌਸਲਾ ਹੋ ਜਾਊਗਾ, ਜਿਹੜਾ ਤੁਹਾਡੇ ਮਨ ਦੇ ਵਿੱਚ ਡਰ ਪੈਦਾ ਹੁੰਦਾ ਨਾ, ਉਹ ਤੇ ਕੰਟਰੋਲ ਆ ਜਾਊਗਾ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।